ਤੁਸੀਂ ਮੇਰੇ ਮਗਰੇ ਲੱਗੇ ਹੋਏ ਹੋ।
ਬੋਲਦਾ ਕੀ ਹੈ ਤੂੰ?
ਕਿਉਂ, ਅਸੀਂ ਕਿਉਂ ਮਗਰ ਲੱਗੇ ਜੀ?
ਹਾਂ, ਬੋਲਦਾ ਕੀ ਹੈ ਤੂੰ ਦੱਸ? ਹੈ, ਬੋਲਦਾ ਕੀ ਹੈ ਤੂੰ? ਹੈ,
ਨਹੀਂ, ਤੁਸੀਂ ਇਹ ਬੇਇੱਜ਼ਤੀ ਕਰਾਉਣ ਸੀ ਮੇਰੀ ਵੀ। ਇਹੀ ਪੈਸਾ।
ਬੋਲਦਾ ਕੀ ਹੈ ਤੂੰ?
ਅਸੀਂ ਨਹੀਂ ਬੁਲਾਇਆ ਜੀ, ਵੀਡੀਓ ਬਣ ਰਹੀ ਆ।
ਹਾਂਜੀ, ਬਣੂਗੀ ਕੁੱਟ ਖਾਣ ਪੈਣੀ ਪੈਣੀ ਆ, ਪੈਣੀ
ਹੈ, ਬੋਲਦਾ ਕੀ ਹੈ ਤੂੰ?
ਇਹ ਤੁਹਾਡਾ ਘਰੇਲੂ ਮੈਟਰ ਆ।
ਪੈਣੀ ਆ, ਪੈਣੀ ਪੈਣੀ ਆ,
ਹੈ, ਬੋਲਦਾ ਕੀ ਹੈ ਤੂੰ ਦੱਸ?
ਖੜ ਜਾ,
ਇੱਧਰ ਗੱਲ ਕਰ ਮੇਰੇ ਨਾਲ। ਹੈ, ਕੁੱਤਾ ਬੰਦਾ,
ਕੋਈ ਨਹੀਂ
ਖੜ ਕੇ ਗੱਲ ਕਰ ਲਓ, ਖੜ ਕੇ ਗੱਲ ਕਰ ਲਓ,
ਖੜ ਕੇ ਗੱਲ ਕਰੋ।
ਖੜ ਕੇ ਗੱਲ ਕਰ ਮੇਰੇ ਨਾਲ।
ਬੇਇੱਜ਼ਤੀ।
ਛਿੱਤਰ ਪੈਣੇ ਹੀ ਪੈਣੇ ਆ, ਪੈਣੇ ਹੀ ਪੈਣੇ ਆ ਛਿੱਤਰ, ਕੋਈ ਨਾ।
ਖੜ ਕੇ ਗੱਲ ਕਰੋ। ਦੂਜਾ ਪੱਖ ਆ ਗਿਆ, ਖੜ ਕੇ ਗੱਲ ਕਰੋ।
ਭਾਜਾ ਕਿੱਥੇ ਆ ਤੂੰ? ਖੜ ਕੇ ਗੱਲ ਕਰ ਮੇਰੇ ਨਾਲ।
ਇਹ ਹੈ ਕੌਣ ਨੇ?
ਇੱਧਰ ਸਾਹਮਣੇ ਕੌਣ ਨੇ ਜੀ ਇਹ?
ਇਹ ਬੇਟਾ ਮੇਰਾ ਨਵਦੀਪ,
ਖੜ ਕੇ ਗੱਲ ਕਰੋ।
ਤੁਸੀਂ ਵਿੱਚ ਨਾ ਬੋਲੋ ਜੀ, ਠੀਕ ਆ?
ਜਿਹੜਾ ਗਲਾ ਧਮਕੀ ਦਿੰਦਾ ਸੀ,
ਤੁਸੀਂ ਲੜਾ
ਧਮਕੀ ਦਿੰਦਾ ਸੀ ਤੈਨੂੰ ਵੱਡੇ ਨੂੰ। ਕਿੱਡਾ ਵੱਡਾ ਤੂੰ, ਤੈਨੂੰ ਧਮਕੀ ਦਊਂਗਾ ਮੈਂ?
ਬਣਾ ਵੀਡੀਓ ਹੁਣ ਬਣਾ, ਮੈਂ ਬਣਾਉਣੀ ਯਾਰ, ਬਣਾਉਣੀ ਆ ਮੈਂ।
ਹਾਂ,
ਇਹ ਬੇਟਾ ਮੇਰਾ।
ਕੰਜਰ ਬੰਦਾ,
ਸਾਨੂੰ ਕਿਹਨੇ ਪਾਲਿਆ? ਕਿਹਨੇ ਪਾਲਿਆ ਸਾਨੂੰ? ਤੁਸੀਂ ਪਾਲਿਆ? ਦੱਸੋ।
ਸਾਲੇ ਭੱਜ ਗਿਆ ਛੱਡ ਕੇ ਸਾਨੂੰ। ਹੈ, ਛੱਡ ਕੇ
ਛੋਟੇ ਹੁੰਦੇ ਨੂੰ ਸਾਨੂੰ ਛੱਡ ਕੇ ਭੱਜ ਗਏ ਤੁਸੀਂ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਭੱਜ ਗਏ ਸੀ ਇਹ ਤੁਹਾਨੂੰ?
ਇਹ ਸਾਨੂੰ ਛੱਡ ਕੇ ਭੱਜ ਗਏ ਸੀ, ਸਿਲੰਡਰ ਸਿਲੰਡਰ ਸਾਰਾ ਕੁਝ ਚੱਕ ਕੇ ਲੈ ਗਏ ਸੀ ਇਹ ਸਾਨੂੰ।
ਸਾਨੂੰ ਕੀ ਪਤਾ ਕਿੱਥੇ ਭੱਜ ਗਿਆ।
ਅਸੀਂ ਕਿਵੇਂ, ਸਾਨੂੰ ਕਿਹਨੇ ਪੜਾਇਆ, ਕਿਹਨੇ ਨਹੀਂ ਪੜਾਇਆ, ਇਹ ਸਾਨੂੰ ਪਤਾ, ਠੀਕ ਆ?
ਇਹਦੇ ਹੁੰਦੇ ਹੋਏ ਰਾਸ਼ਨ ਬਾਹਰੋਂ ਆਉਂਦਾ ਰਿਹਾ।
ਸਾਡੀ ਮਾਂ, ਮੈਂ ਬੇਟੀ ਆ ਇਹਨਾਂ ਦੀ, ਹਰਪ੍ਰੀਤ ਕੌਰ।
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ? ਕੀ ਨਾਮ ਆ ਆਪਣਾ? ਹਰਪ੍ਰੀਤ ਕੌਰ।
ਹਾਂਜੀ।
ਤੁਹਾਡਾ ਨਾਮ ਕੀ ਹੈ ਬਾਈ ਜੀ?
ਨਵਦੀਪ ਸਿੰਘ।
ਅੱਛਾ ਜੀ, ਇਹਨਾਂ ਦੇ ਕੀ ਲੱਗਦੇ ਤੁਸੀਂ?
ਸਾਡਾ ਵਿਆਹ ਕਿਹਨੇ ਕਰਿਆ, ਕਿਹਨੇ ਡਿਪਲੋਮਾ ਕਰਾਇਆ ਸਾਨੂੰ?
ਬੇਟਾ ਮੈਂ ਇਹਨਾਂ ਦਾ।
ਅੱਛਾ, ਕੀ ਚੱਕਰ ਕੀ ਹੋਇਆ ਸੀਗਾ? ਕਿਹੜਾ ਐਡਾ ਮੈਟਰ ਹੋ ਗਿਆ ਵੀ ਜਿਹੜੇ ਤੁਸੀਂ ਅੱਜ ਹੱਥੋਂ ਪਾਈ ਤੇ ਪਹੁੰਚੇ ਆ?
ਇਹ ਸਾਡੇ ਨਾਲ
ਬਕਵਾਸ ਕਰਦਾ ਇਹ ਕੁੜੀ ਬਾਰੇ, ਮੇਰੀ ਛੋਟੀ ਭੈਣ ਬਾਰੇ।
ਕੀ ਕਿਹਾ ਇਹਨਾਂ ਨੇ? ਕੀ ਬਕਵਾਸ ਕੀਤੀ ਆ?
ਤੁਹਾਡੇ ਸਾਹਮਣੇ ਹੀ ਕਿਹਾ।
ਨਹੀਂ ਬਾਈ ਜੀ, ਸਾਡੇ ਸਾਹਮਣੇ ਨਹੀਂ ਕਿਹਾ, ਇਹਨਾਂ ਨੇ ਪੁਸ਼ਟੀ ਕੀਤੀ ਆ। ਸਾਡਾ ਚੈਨਲ ਨਹੀਂ ਇਸ ਚੀਜ਼ ਦੀ
ਪੁਸ਼ਟੀ
ਕਿਹੜੀ ਚੀਜ਼ ਦੀ ਪੁਸ਼ਟੀ
ਪੁਸ਼ਟੀ ਕਰਦਾ।
ਨਹੀਂ ਕਰੀ।
ਕੀਤੀ ਆ?
ਕੋਈ ਡੀਐਨਏ ਟੈਸਟ ਹੋਇਆ ਜਾਂ ਕੁਝ ਹੋਰ ਹੋਇਆ? ਦੱਸੋ ਮੈਨੂੰ ਕੀ ਹੋਇਆ ਵਾ?
ਸ਼ੋਸ਼ਣ ਕੀਤਾ ਵਾ ਜਗਦੇਵ ਸਿੰਘ ਨੇ। ਤੂੰ ਹੁੰਦਾ ਕੌਣ ਆ ਇਹ ਗੱਲ ਕਹਿਣ ਵਾਲਾ? ਕੋਰਟ ਵਿੱਚ ਫੈਸਲਾ ਹੁੰਦਾ ਪਿਆ ਸੀਗਾ।
ਇਹ ਮੁੱਕਰ ਗਏ, ਹੋਇਆ ਸੀਗਾ ਫੈਸਲਾ ਤਲਾਕ ਦਾ, ਮੁੱਕਰ ਗਏ ਉੱਥੇ।
ਹਾਂ, ਕੋਰਟ ਵਿੱਚ ਇਹਦਾ ਖਰਚਾ ਲਾਇਆ ਕੁੜੀ ਦਾ, ਖਰਚਾ ਕੋਰਟ ਵਿੱਚ ਲੱਗਣਾ ਸੀ, ਇਹ ਗੱਲ ਹੁੰਦੀ ਸੀ।
ਕਿੰਨਾ ਜੀ? ਹੂੰ ਹੂੰ
ਕਹਿੰਦਾ ਜੀ ਮੇਰੀ ਕੁੜੀ ਨਹੀਂ ਹੈਗੀ, ਡੀਐਨਏ ਟੈਸਟ ਕਰਾ ਲਓ।
ਹਾਂ, ਕਹਿੰਦੇ ਦੋ ਬੱਚੇ ਸਾਡੇ,
ਉਦੋਂ ਤੇਰੀ ਕੁੜੀ ਸੀਗੀ, ਹੁਣ ਤੇਰੀ ਕੁੜੀ ਬਣ ਗਈ।
ਇਹਨੇ ਅਕੋਮੋਡੇਸ਼ਨ, ਤੁਸੀਂ, ਮੈਂ ਘਰ ਦਾ ਅਕੋਮੋਡੇਸ਼ਨ ਮੰਗਦਾ ਸੀ ਵੀ ਮੇਰਾ ਕਮਰੇ ਦਾ।
Shut up you idiot.
ਕੋਈ ਜਗ੍ਹਾ ਜੁਗਾ ਨਹੀਂ ਮਿਲਣੀ, ਠੀਕ ਆ? ਇਹ ਇਹਦੀ ਜਗ੍ਹਾ ਵਾ ਜਿਹੜੀ ਉਧਰਲੀ ਗਲੀ ਆ, ਕੋਈ ਜਗ੍ਹਾ ਨਹੀਂ ਮਿਲਣੀ।
ਜਗ੍ਹਾ ਨਹੀਂ ਮਿਲਣੀ। ਜਗ੍ਹਾ ਤੇਰੇ ਕੋਲ ਆਈ ਕਿੱਥੋਂ? ਜਗ੍ਹਾ ਆਈ ਕਿੱਥੋਂ ਤੇਰੇ ਕੋਲ? ਕਿਹੜੀ ਜਗ੍ਹਾ ਦੀ ਗੱਲ ਕਰਦਾ ਤੂੰ?
ਸਾਰੇ ਕਹਿੰਦੇ ਰੋਡ ਤੇ ਸੌਂਦੇ, ਰੋਡ ਤੇ ਸੌਂਦੇ। ਯਾਰ ਰੋਡ ਨਹੀਂ ਪਤਾ ਸੀ ਜਦੋਂ ਸਾਨੂੰ ਛੱਡ ਕੇ ਗਏ ਸੀਗੇ ਤੁਸੀਂ, ਉਦੋਂ ਨਹੀਂ ਪਤਾ ਸੀ।
ਤੁਸੀਂ ਕੌਣ ਲੱਗਦੇ ਹੋ ਇਹਨਾਂ ਦੇ?
ਮੈਂ ਬੇਟੀ ਆ ਇਹਨਾਂ ਦੀ, ਹਰਪ੍ਰੀਤ ਕੌਰ।
ਕੀ ਨਾਮ ਹੈ ਜੀ ਤੁਹਾਡਾ?
ਬੋਲਦਾ ਨਹੀਂ।
ਜਦ ਸਾਨੂੰ ਛੋਟੇ ਛੋਟਿਆਂ ਨੂੰ ਛੱਡ ਕੇ ਚਲੇ ਗਏ ਸੀ।
ਕੌਣ ਆ ਤੇਰੇ ਬੈਕਗ੍ਰਾਉਂਡ 'ਚ? ਮਾਂ ਬਾਪ ਕਿੱਥੇ ਆ ਤੇਰੇ?
ਇਹਨਾਂ ਦੋਨਾਂ ਧਿਰਾਂ ਦੇ ਵਿੱਚ ਜ਼ਬਰਦਸਤ ਝਗੜਾ ਹੋਇਆ।
ਹੈ, ਕਿੱਥੇ ਆ ਮਾਂ ਬਾਪ ਤੇਰੇ?
ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਪਿਓ ਪੁੱਤ ਦਾ ਰੌਲਾ
ਦੱਸਦਾ ਨਹੀਂ।
ਵੀਡੀਓ ਬਣਾਉਣ ਲੱਗੇ ਹੋ, ਕਰੋ
ਕਿਹੜੇ ਮਾਮੇ
ਤੇ ਹੱਥਾਂ ਪਾਈ ਤੇ
ਪੋਸਟ ਔਨ
ਮਗਰ
ਪਹੁੰਚੇ ਹੋਏ ਆ।
ਵੀਡੀਓ।
ਤੇਰੇ? ਕਿਹਦੀ ਸਲਾਹ ਤੇ ਚੱਲਦਾ ਤੂੰ?
ਹੱਥਾਂ ਪਾਈ ਤੇ ਪਹੁੰਚਣ ਤੇ ਇਹਨਾਂ ਨੇ ਕਾਫੀ ਇਹਨਾਂ ਨੁਕਸਾਨ ਹੋਇਆ।
ਹੈ, ਨਹੀਂ ਅਸੀਂ ਤੇਰੇ ਕੀ ਲੱਗਦਾ ਦੱਸ?
ਇਹਨਾਂ ਦੀ ਬੇਟੀ ਤੇ ਇਹਨਾਂ ਦਾ ਬੇਟਾ ਵੀ ਪਹੁੰਚ ਚੁੱਕੇ ਨੇ ਇੱਥੇ।
ਮੈਂ ਕੀ ਲੱਗਦਾ ਤੇਰਾ ਦੱਸ?
ਆਓ ਇਹਨਾਂ ਨਾਲ ਗੱਲਬਾਤ ਕਰਦੇ ਆ।
ਬੋਲਦਾ ਨਹੀਂ। ਕੀ ਲੱਗਦਾ ਮੈਂ ਤੇਰਾ?
ਵੀਰੇ, ਹੱਥੋਂ ਪਾਈ ਨਾ ਕਰਿਓ, ਹੱਥੋਂ ਪਾਈ ਨਾ ਕਰੋ।
ਵੀਰੇ, ਹੱਥੋਂ ਪਾਈ ਨਾ ਕਰੋ, ਮੂੰਹ ਨਾਲ ਗੱਲ
ਵੀਰੇ
ਨਹੀਂ, ਹੱਥਾਂ ਪਾਈ
ਕਰੋ।
ਹੱਥੋਂ ਪੈ ਨਹੀਂ,
ਨਹੀਂ ਕਰਦੇ।
ਵੀਰੇ, ਲਾਈਵ ਚੱਲ ਰਹੀ ਆ, ਹੱਥੋਂ ਪਾਈ ਨਾ ਕਰੋ।
ਲਾਈਵ ਚੱਲੀ ਆ
ਦੱਸ ਮੈਨੂੰ, ਮੈਂ ਕੀ ਲੱਗਦਾ ਤੇਰਾ?
ਹਾਂ ਹਾਂ,
ਕੀ ਲੱਗਦਾ ਮੈਂ ਤੇਰਾ?
ਦੱਸੋ।
ਹਾਂ
ਸਾਨੂੰ ਜੀ ਲੈਣ ਦੋ, ਜੀ ਲੈਣ ਦੋ ਸਾਨੂੰ ਚੰਗੀ ਤਰ੍ਹਾਂ।
ਕੀ ਲੱਗਦਾ ਮੈਂ ਤੇਰਾ?
ਹਾਂ,
ਆਹ ਕੀ ਲੱਗਦੀ ਹੈ ਤੇਰੀ?
ਕਿਹਨੇ?
ਮੈਂ ਕੀ ਲੱਗਦਾ ਤੇਰਾ?
ਹਾਂ, ਮੈਂ ਤੂੰ ਮੇਰਾ ਬੇਟਾ ਨਹੀਂ ਲੱਗਦਾ?
ਫਿਰ ਤੁਸੀਂ ਸਾਡੇ ਬਾਰੇ ਗਲਤ ਕਿਉਂ ਬੋਲਦੇ ਹੋ?
ਤੇ ਆਹ ਕੀ ਲੱਗਦੀ ਆ ਤੇਰੀ? ਕੁੜੀ ਆ?
ਕਿਹਨੇ ਕੋਈ ਗਲਤ?
ਸਾਡੇ ਬਾਰੇ ਗਲਤ ਬੋਲਿਆ
ਮੈਂ ਤੇਰੇ ਬਾਰੇ ਕੋਈ ਗੱਲਬਾਤ ਕਿਹਾ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਇੱਕ ਮਿੰਟ, ਹੱਥ ਬਾਰੇ ਹੈ,
ਬਾਈ ਹੱਥੋਂ ਪਾਈ ਨਾ ਕਰ
ਮੇਰੀ ਗੱਲ
ਹੱਥ ਪਾਈ ਨਾ ਕਰ, ਹੱਥ ਪਾਈ
ਵੀਰੇ, ਹੱਥੋਂ ਪਾਈ ਨਾ
ਸੁਣ ਇੱਕ ਵਾਰ,
ਨਾ ਕਰ।
ਕਰ।
ਸ਼ਾਂਤੀ ਨਾਲ ਗੱਲ ਸੁਣ। ਇਹ ਕੁੜੀ ਲੱਗਦੀ ਆ ਤੇਰੀ?
112 ਨੰਬਰ ਤੇ ਫੋਨ ਕਰ।
ਹਾਂ ਹਾਂ,
ਮੈਂ ਬੇਟਾ ਲੱਗਦਾ ਤੇਰਾ? ਸਾਡੇ ਤੋਂ ਇਲਾਵਾ ਕੋਈ ਹੋਰ ਹੈ ਤੇਰੇ ਕੋਲ
ਕਰ ਕਰ
ਕਿਹਨੇ?
ਪਰਿਵਾਰ ਰੱਖਣ ਨੂੰ?
ਤੁਸੀਂ ਆਪਣੇ ਫੋਨ ਤੋਂ ਕਰ ਦਿਓ।
ਹਾਂ,
ਸਾਡੇ ਤੋਂ ਇਲਾਵਾ ਕੋਈ ਹੋਰ ਹੈ ਤੇਰੇ ਕੋਲ?
ਅੱਛਾ,
ਅੱਛਾ, ਕੀ ਜਵਾਬ ਦੇ।
ਆਪ ਰਹਿੰਦੇ ਤੁਸੀਂ ਮੇਰੇ ਘਰ ਚ ਹੀ ਹੋ, ਘਰ
ਤੇਰੇ ਘਰ ਕਿਹੜਾ
ਫਿਰ ਸਾਡੇ ਬਾਰੇ
ਤਾਂ ਮੇਰੇ ਬਣਿਆ
ਘਰ?
ਕਿਉਂ ਗਲਤ ਬੋਲਦੇ
ਹੋਇਆ।
ਕਿਹੜਾ ਤੇਰਾ ਘਰ?
ਹੋ?
ਮੈਨੂੰ ਤੁਸੀਂ ਘਰੋਂ ਕੱਢਿਆ, ਤੁਸੀਂ ਆਪ
ਕਿਹੜਾ ਤੇਰਾ ਘਰ?
ਤੁਸੀਂ ਆਪ ਨਿਕਲੇ ਸੀ, ਤੁਸੀਂ ਆਪ ਨਿਕਲੇ ਸੀ ਨਾ।
ਕੱਢਿਆ, ਆਪ ਬਿਲਕੁਲ ਆਪ ਨਹੀਂ ਕੱਢਿਆ।
ਮੈਂ
ਬਿਲਕੁਲ, ਮੇਰੀ ਗੱਲ ਸੁਣ,
ਤੁਸੀਂ ਡਾਂਗਾ ਲੈ ਕੇ ਮੈਨੂੰ ਕੱਢਿਆ ਕਿ ਨਹੀਂ ਕੱਢਿਆ?
ਸਿਲੰਡਰ ਲੈ ਕੇ, ਰਾਸ਼ਨ
ਵੀਰੇ, ਹੱਥ ਨਾ ਲਾ,
ਹਾਂ, ਡਾਂਗਾ ਲੈ
ਕਾਰਡ ਲੈ ਕੇ,
ਆ ਫੜ।
ਕੇ,
ਹੱਥ ਨਾ ਲਾ, ਹੱਥ ਨਾ ਲਾ।
ਸਿਲੰਡਰ ਲੈ ਕੇ, ਮੇਰੀ ਗੱਲ ਸੁਣੋ, ਸਿਲੰਡਰ ਲੈ ਕੇ, ਰਾਸ਼ਨ ਕਾਰਡ।
ਹਾਂ, ਟੈਚੀ ਕੱਪੜਿਆਂ ਤਹੀਂ ਮੇਰਾ ਬਾਹਰ ਕੱਢ ਕੇ ਸੁੱਟਿਆ।
ਅਸੀਂ ਮੈਂ ਨਹੀਂ ਕੋਈ ਸਿੱਟੇ, ਮੈਨੂੰ ਤਾਂ ਉਹਦਾ ਪਤਾ ਨਹੀਂ ਸੀ, ਮੈਂ ਐਡੀ ਕੁ ਸੀਗੀ, ਛੋਟੀ ਜਿਹੀ, ਠੀਕ ਆ, 11 ਸਾਲਾਂ ਦੀ ਸੀਗੀ।
ਹਾਂ, ਐਡੀ ਕਿਸੇ ਔਰ ਉਹਦਾ ਜਦੋਂ ਕੁੰਡਾ।
ਹੁਣ ਮੈਂ 26 ਸਾਲ ਦੀ ਹੋ ਗਈ, 26 ਸਾਲ ਦੀ, ਪਤਾ ਨਾ 26 ਸਾਲ ਦੀ।
ਹਾਂ,
ਕਿਹਨੇ ਮੇਰਾ ਖਰਚਾ
ਅੱਛਾ,
ਅੱਜ ਤੱਕ ਕੀ ਕੀਤਾ ਸਾਡੇ ਵਾਸਤੇ?
ਕਰਿਆ? ਕਿਹਨੇ ਪੜਾਇਆ ਸਾਨੂੰ?
ਹਾਂ, ਕਿਹਨੇ
ਕੀ ਕੀਤਾ ਸਾਡੇ ਵਾਸਤੇ ਅੱਜ ਤੱਕ
ਕਿਹਨੇ ਪੜਾਇਆ ਇਹ ਦੱਸੋ,
ਕਿਹਨੇ
ਤੁਸੀਂ?
ਕਿਹਨੇ ਪੜਾਇਆ ਸਾਨੂੰ?
ਕਿਹਨੇ?
ਕੀ ਕੀਤਾ ਤੁਸੀਂ ਅੱਜ ਤੱਕ ਸਾਡੇ ਵਾਸਤੇ?
ਅੱਛਾ,
ਅੱਛਾ,
ਕੁਛ ਕਰਿਆ ਵਾ?
ਨਹੀਂ,
ਕੀ ਜਵਾਬ ਦੋ।
ਇਹਨੂੰ ਕਿਹਨੇ ਪੜਾਇਆ ਵਾ?
ਕਿਹਨੇ?
ਡਿਗਰੀ ਕਿਹਨੇ ਕਰਾਈ ਆ ਇਹਨੂੰ?
ਡਿਗਰੀ ਤੁਸੀਂ ਮੈਨੂੰ ਘਰੇ ਨਹੀਂ ਵੜਨ ਦਿੱਤਾ ਜਦੋਂ ਆ ਤੇਰੀ ਵੀਡੀਓ ਬਣੀ ਹੋਈ ਆ ਤੁਹਾਡੀ,
ਘਰੇ ਕਿਹਨੇ ਵਰ? ਤੁਸੀਂ ਆਪ ਆ ਕੇ ਮੇਰੀ ਆਹ ਦੇਖੋ, ਮੈਂ ਬਣਾਉਣੀ
ਘਰੇ ਨਹੀਂ ਵੜਨ ਦਿੱਤਾ
ਸਮਝ ਗੱਲ?
ਆ ਹੁਣ ਵੀਡੀਓ, ਕੋਈ ਨਾ, ਮੈਂ ਬਣਾਉਣੀ ਆ ਵੀਡੀਓ।
ਜਦ। ਹਾਂ, ਆਇਆ ਤੂੰ ਵੱਡਾ
ਚੱਲ ਠੀਕ ਆ, ਲਾ ਜਾਓ ਫਿਰ ਕੋਰਟ ਦੇ ਵਿੱਚ
ਚਲੋ
ਕੋਰਟ ਦੇ ਵਿੱਚ।
ਆ ਜੀ।
ਮੈਂ ਕੇਸ ਲਾਉਂਗੀ।
ਕਿੱਥੇ ਸੁਣਵਾਈ ਨਹੀਂ ਹੋਈ ਤੇਰੀ?
ਹਾਂ, ਕਿੱਥੇ ਨਹੀਂ ਸੁਣਵਾਈ ਹੋਈ?
ਮੇਰੀ ਗੱਲ, ਮੈਂ ਵੀ ਚੁੱਪ ਕਰ,
ਕਿੱਥੇ ਫੈਸਲਾ ਨਹੀਂ ਹੋਇਆ ਤੇਰੇ ਨਾਲ?
ਹਾਂ, ਕਿੱਥੇ ਨਹੀਂ ਫੈਸਲਾ
ਮੈਂ ਰਿਪੋਰਟ ਕਰੂੰਗੀ। ਮੇਰੀ
ਤੂੰ
ਹੋਇਆ ਕੱਲ ਕੀ?
ਗੱਲ ਸੁਣੋ,
7.5 ਲੱਖ ਮੰਗਦਾ ਵਾ, ਕਿਹੜਾ 7.5 ਲੱਖ ਦੇਵਾਂ ਤੈਨੂੰ?
ਹਾਂ,
ਕੋਈ ਘਰ ਘੁਰ ਨਹੀਂ ਮਿਲਣਾ। ਇਹਦੀ ਜਗ੍ਹਾ ਉਹ ਆਨੰਦਪੁਰ ਵਾਲੀ, ਠੀਕ ਆ,
ਹਾਂ,
ਅੱਛਾ,
ਕਲੋਨੀ ਵਾਲੀ ਇਹਦੀ ਜਗ੍ਹਾ, ਤੁਹਾਡਾ ਕੋਈ ਹੱਥ ਨਹੀਂ ਹੈਗਾ, ਠੀਕ ਆ ਨਾ?
ਠੀਕ ਹੈ।
ਸਮਝ ਆ ਗਈ? ਬਸ ਸਾਨੂੰ ਜੀ ਲੈਣ ਦੋ ਰੱਬ ਕਰਕੇ, ਠੀਕ ਆ? ਇਹੀ ਬੇਨਤੀ ਆ, ਸਾਡੇ ਨੂੰ ਜੀ ਲੈਣ ਦੋ। 15-16 ਸਾਲ ਹੋ ਗਏ ਸਾਨੂੰ ਕੋਰਟ ਕਚਹਿਰੀਆਂ 'ਚ ਧੱਕੇ ਖਾਂਦੇ ਨੂੰ।
ਕੇਸ ਕਿਹਨੇ ਲਾਇਆ ਸੀ? ਤੁਹਾਡੇ ਲਾਇਆ ਸੀ?
ਕੇਸ ਤੁਸੀਂ ਲਾਇਆ ਸੀ ਖਰਚੇ ਦਾ, ਖਰਚੇ ਦਾ ਤਾਂ ਲਾਉਣਾ ਹੀ ਸੀ।
ਖਰਚੇ ਦੇ ਕੇਸ ਤਾਂ ਤੁਹਾਡੇ ਲਾਏ ਸੀ।
ਪਹਿਲਾਂ ਤੁਸੀਂ ਲਾਇਆ ਸੀ, ਸਾਨੂੰ ਅੰਦਰ ਬਾੜ ਲੈਣ ਬੰਦੇ ਲੈ ਕੇ
ਹਾਂ,
ਇੱਕ ਮਿੰਟ ਰੁਕ ਜਾ, ਰੁਕ ਜਾ।
ਪਹਿਲਾਂ ਤੁਸੀਂ ਆ ਗਏ ਸੀ ਸਾਡੇ ਘਰੇ।
ਮਾਂ ਬਾਪ
ਕੌਣ ਬੰਦੇ ਲੈ ਕੇ?
ਕਿਉਂ
ਕੌਣ ਨੇ ਤੁਹਾਡੇ?
ਹਾਂ,
ਬਾਜੀਗਰਾਂ ਨੂੰ ਕੌਣ ਲੈ ਕੇ ਆਇਆ ਸੀ?
ਮਾਂ ਬਾਪ ਕੌਣ ਨੇ ਤੁਹਾਡੇ?
ਕੌਣ ਆ?
ਕੌਣ ਆ ਤੁਹਾਡੇ ਮਾਂ ਬਾਪ?
ਮੇਰੇ ਮਾਂ ਬਾਪ ਹੈਗੇ ਨੇ, ਮੈਂ ਹੁਣ
ਕਿੱਥੇ ਆ?
ਜੱਦੀ ਘਰ,
ਲੈ ਕੇ ਆਓ,
ਪੂਰੇ ਹੋ ਗਏ।
ਜੱਦੀ ਘਰ ਕਿੱਥੇ ਆ ਤੁਹਾਡਾ?
ਹਾਂ, ਤੈਂ ਕੀ ਲੈਣਾ ਇਸ ਚੀਜ਼ ਤੋਂ?
ਜੱਦੀ ਘਰ ਕਿੱਥੇ ਆ ਤੁਹਾਡਾ?
ਲੈ ਕੀ ਲੈਣਾ?
ਤੈਂ ਕੀ ਲੈਣਾ?
ਹਾਂ, ਕਬੱਡੀ ਪਿੰਡ ਆ ਮੇਰਾ।
ਮੈਂ ਮੁੰਡਾ ਨਹੀਂ ਤੇਰਾ?
ਕਬੱਡੀ ਪਿੰਡ ਆ।
ਮੈਂ ਮੁੰਡਾ ਨਹੀਂ ਤੇਰਾ?
ਹਾਂ, ਤੂੰ
ਆਹ
ਜੱਦੀ ਘਰ ਕਿੱਥੇ ਤੇਰਾ?
ਰਹਿਣਾ ਤਾਂ ਤੂੰ ਮੇਰੇ ਘਰ ਚ ਹੀ ਆ।
ਤਾਂ ਕਹਿੰਦੇ ਆ, ਮੇਰੀ ਗੱਲ
ਸਵਾਹ ਤੇਰਾ ਘਰ?
ਹੈਂ,
ਸੁਣੋ, ਇੱਧਰ ਇੱਧਰ,
ਤੂੰ ਬਣਾਇਆ ਕਿੱਥੋਂ ਤੇਰਾ ਘਰ?
ਮੇਰੇ ਘਰ ਚ ਸੀ।
ਚੁੱਪ ਕਰ।
ਬਣਾਇਆ ਕਿੱਥੋਂ ਤੇਰਾ ਘਰ? ਤੇ
ਮੇਰੇ ਆਹ ਤਾਂ ਕਹਿੰਦੇ ਸੜਕਾਂ ਤੇ ਸੌਂਦਾ, ਜੱਦੀ ਘਰ ਕਿੱਥੇ ਆ?
ਹਾਂ, ਕੌਣ?
ਕਹਿੰਦੇ ਆ
ਮੇਰੇ ਉਹ ਮੇਰੇ ਰਹਿੰਦੇ ਤੁਸੀਂ ਮੇਰੇ ਘਰ ਚ ਹੀ ਹੋ।
ਰਿਪੋਰਟਰ।
ਤੇਰਾ ਘਰ ਸਵਾਹ ਤੇਰਾ ਘਰ?
ਤੁਹਾਡਾ ਘਰ ਕੋਈ ਨਹੀਂ, ਸਾਡਾ ਘਰ ਬਣਾਇਆ ਹੋਇਆ ਉਹ ਸਾਡੇ ਨਾਨੇ ਦਾ।
ਹਾਂ, ਕਿਹਨੇ? ਬਿਲਕੁਲ ਨਹੀਂ ਤੁਹਾਡਾ ਭਰਾਇਆ ਹੈ,
ਹੋਰ ਕਿਹਨੇ ਬਣਾਇਆ?
ਸਾਡੇ ਨਾਨਕਿਆਂ ਦਾ ਬਣਾਇਆ ਉਹ, ਤੇਰਾ ਨਹੀਂ
ਹੋਰ ਕਿਹਨੇ ਬਣਾਇਆ?
ਕੋਈ ਬਣਾਇਆ ਹੈ ਨਾਨਕੇ ਦਾ?
ਬਣਾਇਆ ਹੋਇਆ।
ਜਾਓ, ਦਫਾ ਹੋਵੋ ਇੱਥੋਂ, ਤੁਹਾਡਾ ਘਰ ਬਣਾਇਆ ਹੋਇਆ।
ਤੂੰ ਬਦਮਾਸ਼ੀ ਕਰਦਾ ਸਾਡੇ ਤੇ ਹੈ? ਬਦਮਾਸ਼ਾਂ ਵਿੱਚ ਜਾ ਕੇ ਸਾਨੂੰ ਖੜਾ ਕਰਦਾ ਤੂੰ ਹੈ? ਕਿਹੜਾ ਸੀਗਾ ਉਹ ਕਹਿੰਦਾ ਸੀਗਾ ਜੁੱਤੀਆਂ ਮਾਰੂ?
ਤੁਹਾਨੂੰ ਕਿਹੜੇ ਬਦਮਾਸ਼ਾਂ 'ਚ ਖੜਾ ਕੀਤਾ ਸੀ ਬਾਈ ਜੀ ਇਹਨਾਂ ਨੇ?
ਬਾਜੀਗਰ ਜਿਹੜੇ ਉਹ ਹੈਗੇ ਕਲੋਨੀਆਂ ਦੇ,
ਇੱਕ ਤਾਂ ਹੈਗੇ ਨੇ ਬਾਜ਼ੀਗਰ ਸਾਡੀ ਕਲੋਨੀ ਦੇ, ਉਹਨਾਂ ਨੂੰ ਲੈ ਕੇ ਇਕੱਠਾ ਕਰਕੇ ਸਾਡੇ ਘਰੇ ਆਇਆ।
ਕਿਹੜੇ ਬਦਮਾਸ਼, ਉਹਨਾਂ ਦਾ ਨਾਮ ਕੀ ਆ?
ਸਾਨੂੰ ਕੁੱਟਣ ਆ ਗਿਆ ਸੀਗਾ।
ਨਾਮ ਨਹੀਂ ਮੈਨੂੰ ਪਤਾ ਕੋਈ ਕੀ ਆ ਉਹਨਾਂ ਦਾ, ਠੀਕ ਆ।
ਹਾਂ,
ਤੇ ਇੱਕ ਇਹਨੇ ਫੋਨ ਕਰਾਇਆ ਸੀਗਾ ਮੈਨੂੰ, ਲੁਧਿਆਣੇ ਤੋਂ ਬੰਦਾ ਸੀਗਾ, ਕਹਿੰਦਾ ਜੀ ਮੈਂ ਐਮਐਲਏ ਬੋਲਦਾ ਲੁਧਿਆਣੇ ਦਾ, ਗੱਲ ਕਰਨੀ ਆ ਤੁਹਾਡੇ ਨਾਲ, ਫੈਸਲਾ ਕਰਨਾ।
ਅੱਛਾ,
ਮੈਂ ਕਿਹਾ ਜਾ ਕੇ ਗੱਲ ਕਰਦੇ ਆ।
ਹਾਂ ਹਾਂ,
ਮੈਂ ਜਦੋਂ ਜਾ ਕੇ ਬੈਠਾ, ਕਹਿੰਦਾ ਤੇਰੇ ਜੁੱਤੀਆਂ ਮਾਰ ਕੇ ਘਰੋਂ ਕੱਢਾਂਗੇ।
ਤੁਹਾਨੂੰ ਕਹਿ ਰਿਹਾ ਵਾ।
ਹਾਂਜੀ,
ਕੌਣ ਸੀ ਐਮਐਲਏ ਉਹ, ਕੀ ਨਾਮ ਸੀ ਉਹਦਾ?
ਨਹੀਂ ਕਿਹਾ ਜੀ ਕਿ ਨਹੀਂ ਕਿਹਾ?
ਮੈਨੂੰ ਨਹੀਂ ਪਤਾ ਕੋਈ। ਕਿਉਂ ਨਹੀਂ ਕਿਹਾ?
ਬਿਲਕੁਲ ਹੀ ਕਿਹਾ,
ਕਿਉਂ ਨਹੀਂ ਕਿਹਾ?
ਹੁਣ ਤੁਸੀਂ
ਬਿਲਕੁਲ ਹੀ ਕਿਹਾ। ਇਹੀ ਹਾਲ
ਕਿਉਂ ਨਹੀਂ ਕਿਹਾ?
ਮੇਰੀ ਗੱਲ ਸੁਣੋ, ਤੁਸੀਂ ਤਲਾਕ ਦੇ ਕੇ ਮੁੱਕਰਦੇ ਹੋ, ਝੂਠ ਇੰਨਾ ਬੋਲਦੇ ਹੋ ਤੁਸੀਂ,
ਤੁਸੀਂ ਝੂਠ ਬੋਲਣ ਦਾ। ਹਾਂ, ਕੱਲ ਗੱਲ ਬਿਲਕੁਲ ਕਿਹਾ।
ਨਹੀਂ, ਇੱਕ ਮਿੰਟ ਗੱਲ ਸੁਣ ਮੇਰੀ, ਗੱਲ ਸੁਣ
ਬਾਈ
ਹੱਥ ਨਾਲ,
ਮੇਰੀ।
ਹੱਥ ਨਾਲ ਲਾ, ਹੱਥ ਨਾਲ ਲਾ ਬਾਈ, ਹੱਥ ਨਾਲ ਲਾ।
ਹੱਥ ਨਾਲ, ਹੱਥ ਨਾਲ, ਹੱਥ ਨਾਲ।
ਮੈਂ ਕੋਈ
ਤੁਸੀਂ ਆਪਣੇ ਆਪਣੇ ਬਿਆਨ ਦੇ
ਬਾਪ ਆ ਤੇਰਾ, ਹੱਥ ਨਾਲ ਲਾ ਵੀਰੇ।
ਬਾਪ ਆ ਮੇਰਾ, ਇਹ
ਦਿਓ ਬਸ।
ਬਾਪ ਆ, ਪਹਿਲੀ ਗੱਲ ਤਾਂ ਤੇਰੇ ਹੱਥੋਂ ਪਾਈ ਕਰਨ ਦਾ ਮਤਲਬ।
ਨਿਆਣੇ ਜੰਮਣ ਨਾਲ ਕੋਈ ਬਾਪ ਨਹੀਂ ਬਣ ਜਾਂਦਾ, ਠੀਕ ਆ?
ਅੱਛਾ, ਇਹਨੇ ਤੁਹਾਨੂੰ ਪੁੱਛਿਆ ਨਹੀਂ?
ਜਿਹੜਾ ਪਾਲਦਾ ਪੋਸਦਾ ਉਹੀ ਬਾਪ ਹੁੰਦਾ, ਠੀਕ ਆ ਨਾ?
ਕਿਉਂ ਪੁੱਛਿਆ ਇਹਨੇ? ਕੀ ਪੁੱਛਿਆ ਦੱਸ ਸਾਨੂੰ?
ਹਾਂ,
ਮੈਂ ਹੁਣ ਕੀ ਕਰਦਾ ਦੱਸ ਦੇ, ਕਿਹੜੀ ਪੜ੍ਹਾਈ ਕਰਦਾ ਮੈਂ ਦੱਸ ਦੇ।
ਕੁਛ ਪਤਾ ਤਾਂ ਹੈ ਨਹੀਂ ਕੀ ਦੱਸਣਾ ਵਾ।
ਤੁਸੀਂ ਮੈਰਿਡ ਹੋ ਬਾਈ?
ਨਹੀਂ ਜੀ।
ਅਨਮੈਰਿਡ ਹੋ?
ਹਾਂਜੀ, 23 ਸਾਲ।
ਕਿੰਨੀ ਉਮਰ ਆਪਣੀ? 23 ਸਾਲ। ਤੇ ਇਹਨੇ ਤੁਹਾਨੂੰ ਪਾਲੇ ਹੀ ਨਹੀਂ?
ਬਿਲਕੁਲ ਨਹੀਂ।
ਸਾਨੂੰ ਪਾਲੀ, ਸਾਨੂੰ ਛੋਟੇ ਹੁੰਦੇ ਨੇ ਤਾਂ ਛੱਡ ਕੇ ਚਲਾ ਗਿਆ,
ਅਸੀਂ ਛੋਟੇ ਹੁੰਦੇ ਸੀ, ਸਾਡੇ ਨਾਨਕੇ ਸਾਡੇ ਘਰ ਦੇ ਰਾਸ਼ਨ ਲੈ ਕੇ ਆਉਂਦੇ ਸੀ ਹਰ ਮਹੀਨੇ, ਠੀਕ ਆ?
ਅੱਛਾ ਅੱਛਾ।
ਇਹਨਾਂ ਦੇ ਹੁੰਦੇ ਹੋਏ, ਇਹਨਾਂ ਦੇ ਹੋਣ ਤੋਂ ਜਾਣ ਤੋਂ ਬਾਅਦ ਤਾਂ ਚਲੋ ਕਿਹਨੇ ਪੁੱਛਣਾ,
ਬਾਈ ਜੀ, ਇਹ ਜਗਦੇਵ ਸਿੰਘ ਤੇ ਕਿਉਂ ਐਲੀਗੇਸ਼ਨ ਲਾ ਰਹੇ ਨੇ?
ਕਿਉਂਕਿ ਉਹ ਸਾਨੂੰ ਪਾਲਦੇ ਰਹੇ ਤਾਂ ਲਾ ਰਹੇ ਆ, ਸਾਨੂੰ ਪੜ੍ਹਾਉਂਦੇ ਆ ਤਾਂ ਸਾਡੇ ਲਾ ਰਹੇ ਆ
ਕਿਉਂਕਿ ਉਹ ਸਾਨੂੰ ਪਾਲਦੇ ਨੇ, ਸਾਡੀ ਪੜ੍ਹਾਈ ਉਹਨਾਂ ਨੇ ਕਰਾਈ ਆ।
ਅੱਛਾ, ਉਹਨਾਂ ਨੇ ਤੁਹਾਡੀ ਪੜ੍ਹਾਈ ਪੂਰੀ ਕਰਵਾਈ ਹੈ।
ਐਲੀਗੇਸ਼ਨ ਇਹ ਐਵੇਂ ਦੇ। ਹਾਂਜੀ, ਉਹਨਾਂ ਨੇ ਹੀ ਮੇਰਾ ਵਿਆਹ ਕਰਿਆ, ਠੀਕ ਆ?
ਅੱਛਾ, ਹਾਂਜੀ।
ਸਾਰਾ ਵਿਆਹ ਦਾ ਖਰਚਾ ਉਹਨਾਂ ਨੇ ਮੇਰਾ ਕਰਿਆ, ਦਾਜ ਦਹੇਜ ਉਹਨਾਂ ਨੇ ਜੋ ਵੀ ਕਰਿਆ, ਸੋਨੇ ਦੇ ਗਹਿਣੇ ਗੁਣੇ ਸਾਰਾ ਕੁਝ ਉਹਨਾਂ ਨੇ, ਵਿਆਹ ਦਾ ਖਰਚਾ ਉਹਨਾਂ ਨੇ ਕਰਿਆ ਮੇਰਾ।
ਥੋੜਾ ਪਿੱਛੇ
ਇਹਨਾਂ ਨੇ ਕੁਝ ਨਹੀਂ ਕੀਤਾ।
ਇਹਨਾਂ ਨੇ ਕੁਝ ਵੀ ਨਹੀਂ ਕਰਿਆ, ਤਾਂ ਬਸ ਇਲਜ਼ਾਮ ਲਾਉਣ ਤੇ ਸਾਨੂੰ ਕੋਰਟ ਕਚਹਿਰੀ 'ਚ ਘੜੀਸਦੇ ਆ, ਬਸ ਕਚਹਿਰੀਆਂ 'ਚ ਸਾਨੂੰ
ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਅਪੀਲ ਕਰਦੇ ਹੋ ਭੈਣ ਜੀ?
ਇਹ ਕਰਦੇ ਆ ਵੀ ਸਾਨੂੰ ਇਹ ਜਿਹੜੀ ਆ, ਹਾਂ, ਖਹਿੜਾ ਛਡਾਓ ਬਸ।
ਇਹਨਾਂ ਤੋਂ ਖਹਿੜਾ ਛਡਾਓ ਸਾਡਾ।
ਬਾਈ ਜੀ, ਅਸੀਂ ਥੋੜਾ ਛਡਾਵਾਂਗੇ, ਫਿਰ ਫੋਨ ਤੇ ਵੀ ਉਹੀ ਗੱਲ ਹੋਈ, ਅਸੀਂ ਥੋੜਾ ਪਾਰਟੀ ਬਣਾਂਗੇ ਯਾਰ। ਤੁਸੀਂ ਜਾਓ, ਨੁਮਾਇੰਦਿਆਂ ਨਾਲ ਗੱਲ ਕਰੋ, ਜਿਹੜੇ ਉੱਥੇ ਦੇ
ਨੁਮਾਇੰਦਿਆਂ ਨਾਲ ਗੱਲ
ਅਸੀਂ ਕੀ ਕਰ ਸਕਦੇ? ਤਾਂ ਅੱਗੇ ਅੱਗੇ ਵਧੀ ਜਾਂਦੇ ਆ।
ਮੌਜੂਦਾ ਕਾਉਂਸਲਰ ਆ, ਬੈਠ ਕੇ ਆਪਣੇ ਆਰਾਮ ਨਾਲ ਗੱਲ ਕਰੋ। ਤੁਸੀਂ ਤਾਂ ਉਹਦੇ ਹੱਥੋਂ ਪਾਈ ਸ਼ੁਰੂ ਕਰਤੀ।
ਮੇਰੀ ਗੱਲ ਸੁਣੋ, ਇਹ ਤਾਂ ਅੱਗੇ ਅੱਗੇ ਵਧੀ
ਤੇ
ਹੱਥੋਂ ਪਾਈ ਨਾਲ ਮਸਲੇ
ਜਾਂਦੇ ਆ।
ਮੇਰੀ ਗੱਲ ਸੁਣੋ ਭਾਈ, ਮੇਰੀ ਗੱਲ ਸੁਣੋ,
ਹੱਲ ਨਹੀਂ ਹੁੰਦੇ ਬਾਈ ਜੀ, ਕੁੱਟਣ ਨਾਲ ਮਸਲੇ ਹੱਲ ਨਹੀਂ ਹੁੰਦੇ। ਹਾਂਜੀ।
ਛਿੱਤਰ ਤਾਂ ਪੈਣੇ ਹੀ ਸੀਗੇ।
ਤੁਹਾਡੀ ਧੀ ਆ, ਤੁਹਾਡੀ ਭੈਣ ਆ, ਉਹ ਤੇ ਕੋਈ ਐਲੀਗੇਸ਼ਨ ਲਾਵੇ, ਉਹਨਾਂ ਨੂੰ ਕੋਈ ਧੱਕਾ ਕਰਦਾ, ਜ਼ਬਰਦਸਤੀ ਕਰਦਾ।
ਬਾਈ ਜੀ, ਉਹਦੀ ਵੀ ਤਾਂ ਧੀ ਆ।
ਉਹਦੀ ਨਹੀਂ ਹੈਗੀ, ਉਹਦੀ ਨਹੀਂ ਹੈਗੀ, ਉਹਦੀ ਧੀ ਨਹੀਂ ਹੈਗੀ।
ਸਵਾਹ ਧੀ ਆ ਇਹਦੀ?
ਉਹ ਕਚਹਿਰੀਆਂ 'ਚ ਤਾਂ ਕਿਹਾ ਸੀ ਮੇਰੀ ਕੋਈ ਧੀ ਨਹੀਂ ਹੈਗੀ, ਮੇਰੇ ਦੋ ਬੱਚੇ ਹੀ ਨੇ, ਦੋ ਬੱਚੇ ਹੀ ਨੇ ਮੇਰੇ, ਇਹ ਕਿਹਾ ਸੀ ਕੋਈ ਧੀ ਨਹੀਂ।
ਕਿਹੜੀ ਧੀ ਆ ਇਹਦੀ? ਦੱਸ ਕਿਹੜੀ ਧੀ ਆ ਤੇਰੀ?
ਇਹਦਾ ਮਤਲਬ ਜਗਦੇਵ ਸਿੰਘ ਸੱਚ ਬੋਲ ਰਿਹਾ ਵਾ।
ਹਾਂਜੀ, ਕੋਈ ਧੀ ਨਹੀਂ ਹੈਗੀ, ਅਸੀਂ ਦੋਨੇ ਹੀ ਬੱਚੇ ਆ ਇਹਨਾਂ ਦੇ।
ਅੱਛਾ,
ਉਹ ਦਿਲਪ੍ਰੀਤ ਨਹੀਂ ਸੀਗੀ, ਫਿਰ ਕਿਉਂ ਵਿੱਚ
ਫਿਰ ਇੰਨੀ ਭੈਣ ਜੀ ਕਿਉਂ ਨੌਬਤ ਆ ਗਈ ਵੀ ਤੁਸੀਂ ਹੱਥੋਂ ਪਾਈ ਤੇ ਉਤਰੇ ਆਏ ਹੋ?
ਹੱਥੋਂ ਪਾਈ ਤੇ ਉਤਰਨਾ ਹੀ ਪੈਣਾ।
ਜਾਂ ਤੁਸੀਂ ਗੱਲਾਂ ਹੀ ਆਈ ਜੇ ਕਰਦੇ ਹੋ,
ਹਾਂ, ਸ਼ੋਸ਼ਣ ਇਹ
ਯਾਰ, ਅਸੀਂ ਗੱਲਾਂ ਕਰਦੇ ਆ, ਸਾਡੇ ਤੇ
ਇਹ ਕਰਦੇ ਆ।
ਕਰਦੇ, ਤੁਸੀਂ ਹੈਲਪ ਕਰ ਰਹੇ ਹੋ ਨਾਲ, ਤੁਸੀਂ
ਐਲੀਗੇਸ਼ਨ ਲਾ ਰਹੇ ਹੋ ਤੁਸੀਂ। ਸਾਡੇ ਹੈਲਪ ਕਿਉਂ?
ਹੈਲਪ ਕਿਉਂ?
ਹੈਲਪ
ਤੁਸੀਂ ਆ ਗਏ ਹੋ, ਤੁਹਾਡੀ ਸੁਣ
ਸਾਨੂੰ ਕੋਈ ਵੀ
ਤੁਸੀਂ ਕਰ ਰਹੇ ਹੋ,
ਨਹੀਂ ਰਹੇ,
ਬੁਲਾਏਗਾ, ਅਸੀਂ ਤੁਹਾਡੇ ਪੱਖ
ਤੁਸੀਂ ਹੈਲਪ ਕਰ ਰਹੇ
ਤੁਹਾਡੀ ਸੁਣ ਨਹੀਂ ਰਹੇ, ਤੁਹਾਡੇ
ਸੁਣਨ ਵਾਸਤੇ।
ਹੋ, ਠੀਕ ਆ?
ਪੱਖ ਸੁਣ ਨਹੀਂ ਰਹੇ।
ਤੁਸੀਂ ਆਪਣੇ ਪੱਖ ਦਿਓ,
ਨਹੀਂ ਨਹੀਂ, ਤੁਸੀਂ ਹੈਲਪ ਕਰ ਰਹੇ ਹੋ ਸਾਨੂੰ, ਫਿਰ
ਪੱਖ ਦਿਓ ਆਪਣੇ, ਤੁਸੀਂ ਦੇ ਰਹੇ ਹੋ, ਸੁਣ ਰਹੇ
ਤੁਸੀਂ ਪੱਖ ਦਿਓ।
ਅਸੀਂ ਦੇ ਰਹੇ ਹਾਂ।
ਆ ਨਾ ਅਸੀਂ।
ਹਾਂ,
ਆਹ ਦੇਖੋ, ਲਾਈਵ ਚੱਲ ਰਿਹਾ।
ਐਦਾਂ ਦੀ ਗੱਲ ਨਾ ਕਰੋ ਨਾ, ਐਦਾਂ ਦੀ ਗੱਲ ਨਾ ਕਰੋ, ਲਾਈਵ ਚੱਲ ਰਿਹਾ ਉਧਰ, ਐਦਾਂ ਦੀ ਗੱਲ ਨਾ ਕਰੋ।
ਠੀਕ ਆ ਫਿਰ। ਹਾਂਜੀ ਹਾਂਜੀ ਹਾਂਜੀ, ਬਸ
ਹਾਂ, ਦੋਨਾਂ ਪੱਖਾਂ ਦੇ ਪੱਖ ਸੁਣਨੇ ਆ।
ਅਸੀਂ ਪੱਖ ਸੁਣਨੇ ਦੋਨਾਂ ਪੱਖਾਂ ਦੇ।
ਬਸ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਕੌਣ ਸੱਚ ਬੋਲ ਰਿਹਾ, ਕੌਣ
ਅਸੀਂ ਜਗਦੇਵ ਸਿੰਘ ਨੂੰ ਵੀ ਫੋਨ ਕੀਤਾ ਸੀ ਅਸੀਂ।
ਦੇਖੋ, ਅਸੀਂ ਬਿਆਨ ਕਰੇਗੀ ਪਬਲਿਕ, ਅਸੀਂ ਨਹੀਂ ਕਰ ਸਕਦੇ।
ਝੂਠ ਬੋਲ ਰਿਹਾ। ਹਾਂਜੀ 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 ਹਾਂਜੀ
ਸਾਡਾ ਕੰਮ ਆ ਕੰਮ ਕਰਨਾ, ਜੋ ਸਾਡੀ ਡਿਊਟੀ ਅਸੀਂ ਕਰਤੀ।
ਹਾਂਜੀ।
ਤੁਹਾਡਾ ਜੋ ਕੰਮ ਸੀ ਉਹਨੂੰ ਕੁੱਟਣਾ ਸੀ, ਤੁਸੀਂ ਕੁੱਟ ਲਿਆ, ਠੀਕ ਹੈ ਨਾ?
ਹਾਂ, ਇਹ ਤਾਂ ਚਿੱਤਰ ਲੱਗਣੇ ਸੀ ਇੱਕ ਵਾਰ
ਕੁੱਟਣ ਦੀ ਨਹੀਂ ਗੱਲ ਹੈਗੀ ਭਾਈ, ਹਲੇ
ਤੁਸੀਂ ਤੁਹਾਡਾ ਮੈਟਰ ਆ
ਲੱਗਣੀ ਸੀਗੇ।
ਕੁੱਟਿਆ ਵੀ ਨਹੀਂ ਹੈਗਾ ਹਲੇ
ਜੇ
ਇਹ, ਹਨਾ?
ਤਾਂ, ਠੀਕ ਆ?
ਸਤਸੰਗ ਕਰੇ ਹੁੰਦੇ ਉੱਥੇ ਡੇਰੇ 'ਚ, ਉੱਥੇ ਵੀ ਲੱਗਣੀਆਂ ਸੀਗੀਆਂ। ਅਸੀਂ ਉੱਥੇ ਵੀ ਗਏ ਸੀ, ਹੁਣੀ ਜਾ ਕੇ ਆਏ ਹਾਂ ਅਸੀਂ।
ਤੁਸੀਂ ਪ੍ਰਸ਼ਾਸਨ ਕੋਲ ਕਿਉਂ ਨਹੀਂ ਜਾਂਦੇ ਹੈਗੇ ਜੀ?
ਤੁਸੀਂ ਪ੍ਰਸ਼ਾਸਨ ਕੋਲ ਕੰਪਲੇਂਟ ਕਿਉਂ ਕੰਪਲੇਂਟ ਕਰੋ ਜਾ ਕੇ ਵੀ ਇਹ ਸਾਨੂੰ ਪਰੇਸ਼ਾਨ ਕਰਦਾ।
ਪ੍ਰਸ਼ਾਸਨ ਕੋਲ ਕਿਵੇਂ ਜਾਈਏ ਭਾਈ?
ਤੰਗ ਕਰਦਾ ਸੀ, ਹੁਣ ਸਾਹਨੇਵਾਲ ਥਾਣੇ 'ਚ ਕੰਪਲੇਂਟ ਕਰ ਦੇਣੀ ਆ, ਇਹ ਕਰਨੀ ਆ, ਇਹ ਗੱਲ ਕਰਨੀ ਆ ਵੀ
ਓਕੇ,
ਨਹੀਂ, ਆ ਹੱਥਾਪਾਈ ਕਰਨ ਤੋਂ ਬਾਅਦ ਤੁਸੀਂ
ਹੁਣ ਇਹੀ ਕਰਾਂਗੇ ਫਿਰ।
ਸਾਨੂੰ ਨਜਾਇਜ਼ ਤੰਗ
ਨਹੀਂ,
ਕੰਪਲੇਂਟ ਕਰੋਗੇ ਤਾਂ।
ਕਰਦਾ।
ਹੱਥਾਪਾਈ ਕਰਨ ਤੋਂ ਬਾਅਦ ਤੁਸੀਂ ਕੰਪਲੇਂਟ ਕਰ ਰਹੇ ਹੋ, ਇੰਨੀ ਤੁਹਾਡੀ ਵੀਡੀਓ ਪਬਲਿਕ ਦੇਖੇਗੀ ਵੀ
ਫਿਰ ਟੈਂਪਰ ਕਰੋਗੇ ਤੁਸੀਂ ਕਿਸੇ ਨੂੰ, ਕੀ ਕਰੂਗਾ ਅਗਲਾ?
ਇੱਕ ਪੁੱਤ ਕਿਸੇ ਪਿਓ ਨੂੰ ਕੁੱਟ ਰਿਹਾ ਵਾ, ਇਹ ਚੰਗੀ ਗੱਲ ਆ?
ਨਹੀਂ, ਟੈਂਪਰ ਕਰੋਗੇ ਕਿਸੇ ਨੂੰ, ਕੀ ਕਰੂਗਾ ਅਗਲਾ?
ਜੇ ਪਿਓ ਨਹੀਂ, ਇਹਨੂੰ ਪਿਓ ਨੂੰ ਨਹੀਂ ਸ਼ਰਮ ਆਉਂਦੀ ਹੈਗੀ, ਪੁੱਤ ਨੂੰ ਤੰਗ ਕਰਦਾ।
ਉਹ ਨਹੀਂ ਦਿਖ ਰਿਹਾ
ਨਹੀਂ, ਤੁਸੀਂ ਰਲ ਮਿਲ ਕੇ ਰਹੋ ਬਾਈ, ਤੁਸੀਂ
ਕੀ
ਰਲ ਮਿਲ ਕੇ ਰਲਣ
ਤੁਹਾਡਾ ਪਿਓ ਆ,
ਰਲ ਮਿਲ ਕੇ ਰਹੀਏ, ਦੱਸੋ ਸਹੀ।
ਵਾਲਾ ਹੈ ਨਹੀਂ, ਰਲਣ ਵਾਲਾ ਜਦੋਂ ਕੋਈ ਸਾਨੂੰ ਮੇਰੀ ਗੱਲ ਸੁਣੋ,
ਤੁਸੀਂ ਇਕੱਠੇ ਬੈਠੋ, ਨੁਮਾਇੰਦਿਆਂ ਕੋਲੇ ਜਾਓ ਜਿਹੜੇ ਨੁਮਾਇੰਦੇ ਚੁਣੇ ਹੋਏ
ਓਏ
ਓਹੋ ਸਰ ਮੇਰੀ ਗੱਲ,
ਨੇ।
ਗੱਲ ਤਾਂ ਕਰਨ ਸਾਡੇ ਨਾਲ ਆ ਕੇ।
ਸਰ ਮੇਰੀ ਗੱਲ ਸੁਣੋ, ਖਰਚਾ ਤਾਂ ਸਾਨੂੰ ਦੇਣਾ ਨਹੀਂਗਾ, ਅਸੀਂ ਕੀ ਇਕੱਠੇ ਰਹੀਏ?
ਤੁਸੀਂ
ਦੇਖੋ, ਜੇ ਤੁਸੀਂ ਕਿਸੇ ਨੁਮਾਇੰਦੇ ਕੋਲੇ ਜਾ ਕੇ ਬੈਠੋਗੇ ਜਾਂ ਕਿਸੇ ਸਰਕਾਰੀ ਦੁਆਰੇ ਜਾ ਕੇ ਬੈਠੋਗੇ
ਅਸੀਂ ਹੁਣ ਪਾਰਟੀਆਂ ਕੋਲੇ ਧੱਕੇ ਨਾ ਖਾਈਏ।
ਵੀਰੇ ਇੱਕ ਵਾਰ ਤਾਂ ਸਾਹਮਣੇ ਸਾਹਮਣੇ ਬੈਠਣਾ ਹੀ ਪਊਗਾ।
ਬਾਈ ਜੀ, ਜਦ ਕਿਸੇ ਕੋਲ ਕੋਈ ਬੁਲਾਉਂਦਾ ਨਹੀਂ, ਇੱਕ ਵਾਰੀ ਸਾਹਮਣੇ ਸਾਹਮਣੇ ਤਾਂ ਬੈਠਣਾ ਹੀ ਪੈਣਾ।
ਸਿੱਧਾ ਕੋਰਟ ਪਈ ਆ, ਕੋਰਟ ਵਿੱਚ ਜਾ ਕੇ ਕੇਸ ਕਰਾਂਗੇ ਅਸੀਂ।
ਸਰ ਇੱਕ ਵਾਰ ਵੀ ਮੇਰੀ ਗੱਲ ਸੁਣੋ ਸਰ,
ਇਹ ਵੀ ਕਰ ਸਕਦੇ ਆ, ਕੀਤਾ
ਹੂੰ
ਇੱਕ ਵਾਰ ਨਹੀਂ ਹੋਇਆ, ਬਹੁਤ ਵਾਰ ਕੋਰਟ ਕਚਹਿਰੀਆਂ 'ਚ ਸਾਹਮਣੇ ਥਾਣੇ 'ਚ ਬਹੁਤ ਵਾਰ ਬੈਠ ਚੁੱਕੇ ਆ,
ਇਹਨਾਂ ਨੇ ਕੇਸ ਕਰਨ ਕੀ ਕੇਸ ਕੀ ਕੀਤਾ ਇਹਨਾਂ ਨੇ?
ਹੂੰ ਹੂੰ
ਬਹੁਤ ਵਾਰ, ਇੱਕ ਵਾਰ ਨਹੀਂ ਹੋਇਆ, 10 12 15 ਵਾਰ 'ਚ ਹੋ ਚੁੱਕਿਆ।
ਬਹੁਤ ਵਾਰ ਹੋ ਗਿਆ ਭਾਈ ਇਹ ਜਿਹੜੀ ਗੱਲ ਤੁਸੀਂ ਕਰਦੇ ਹੋ ਨਾ।
ਦੇਖੋ, ਮੇਰਾ ਤਾਂ ਕਹਿਣਾ ਇਹੀ ਆ ਬਈ ਤੁਸੀਂ ਪਿਓ ਪੁੱਤ ਹੋ, ਤੁਸੀਂ ਕੱਲ ਨੂੰ ਇਕੱਠੇ ਹੋ ਜਾਣਾ ਵਾ, ਇਕੱਠੇ ਹੋਣਾ ਜ਼ਰੂਰ ਆ।
ਅਸੀਂ ਨਹੀਂ ਹੋਣਾ ਇਕੱਠੇ, ਇਹ ਤੁਹਾਡੀ ਗਲਤ ਫੈਮਿਲੀ ਹੈ ਜੀ।
ਮੈਂ ਭੈਣ ਜੀ ਗੱਲ ਸੁਣੋ, ਨੌਆਂ ਨਾਲ ਕਦੇ ਮਾਸ ਅਲੱਗ ਨਹੀਂ ਹੋਏ ਹੈਗੇ।
ਭਾਈ
ਤੁਸੀਂ ਇਕੱਠੇ ਹੋਣਾ, ਅੱਜ ਵੀ ਹੋਣਾ, ਕੱਲ ਵੀ ਹੋਣਾ, ਹੋਣਾ ਜ਼ਰੂਰ ਆ।
ਕੋਈ ਗੱਲ ਨਹੀਂ, ਉਹ ਤੁਹਾਡੀ ਗੱਲ ਨਾਲ ਸਹਿਮਤ ਆ, ਉਹ ਤੁਹਾਡੀ ਗੱਲ ਨਾਲ ਸਹਿਮਤ ਆ।
ਜਿਹੜੀ ਆਖਰੀ ਲੱਕੜੀ ਹੁੰਦੀ ਆ ਨਾ, ਉਹ ਪੁੱਤ ਦੀ ਹੁੰਦੀ ਆ, ਪੁੱਤ ਨੇ ਹੀ ਚਿਖਾ ਨੂੰ ਅੱਗ ਦੇਣੀ ਆ ਪਿਓ ਦੀ।
ਮੇਰੀ ਗੱਲ ਸੁਣ ਲਓ ਭਾਈ, ਮੇਰੀ ਗੱਲ ਸੁਣ ਲਓ।
ਪਰ ਜਿਹੜਾ ਇਹ ਮਾਹੌਲ ਤੁਸੀਂ ਬਣਾ ਲਿਆ ਲੜਾਈ ਝਗੜੇ ਵਾਲਾ, ਇਹ ਮਾਹੌਲ ਠੀਕ ਨਹੀਂ ਹੈਗਾ।
ਨਹੀਂ, ਮੇਰੀ ਗੱਲ ਸੁਣ ਲਓ ਇੱਕ ਵਾਰ,
ਜੋ ਇਹ ਸਾਡੇ ਨਾਲ ਕਰੇ ਉਹ ਚੰਗੀ ਗੱਲ ਆ?
ਹਾਂਜੀ,
ਠੀਕ ਆ?
ਮੇਰੀ ਗੱਲ ਸੁਣੋ, ਜੋ ਇਹ ਸਾਡੇ ਨਾਲ ਕਰੇ ਚੰਗੀ ਗੱਲ ਆ?
ਇੱਕ ਲਿਮਿਟ ਹੁੰਦੀ ਆ ਕਿਸੇ ਵੀ ਚੀਜ਼ ਦੀ,
ਤੁਹਾਡੀ ਪੱਖ ਸੁਣ ਰਹੇ ਆ ਨਾ ਭੈਣ ਜੀ?
ਉਹ ਚੰਗੀ ਗੱਲ ਨਹੀਂ ਹੈਗੀ।
ਸੁਣ ਰਹੇ ਤੁਹਾਡਾ ਪੱਖ ਸੁਣ ਰਹੇ ਆ ਨਾ?
ਅਸੀਂ ਤੁਹਾਡੇ ਪੱਖ ਸੁਣ ਰਹੇ ਹਾਂ ਨਾ ਜੀ।
ਤੁਹਾਡੇ ਸੁਣ ਰਹੇ ਆ ਨਾ ਪੱਖ ਅਸੀਂ?
ਅਸੀਂ ਪਹਿਲਾਂ ਵੀ ਫੋਨ ਕੀਤਾ ਸੀ, ਫੋਨ ਕਾਲ
ਤੁਹਾਨੂੰ ਕਿਹਨੇ ਕਿਹਾ ਸੀ ਆਹ ਵੀਡੀਓ ਬਣਾਉਣ ਨੂੰ?
ਇੱਕ ਲਿਮਿਟ ਹੁੰਦੀ ਆ ਕਿਸੇ ਚੀਜ਼ ਦੀ, ਠੀਕ ਆ ਨਾ?
ਇਹਨਾਂ ਨੇ ਕਿਹਾ,
ਇਹਨਾਂ ਨੇ ਬੁਲਾਇਆ ਸੀਗਾ।
ਇਹਨਾਂ ਦਾ ਮੀਆਂ ਬੀਬੀ ਦਾ ਝਗੜਾ ਵਾ, 100 ਗੱਲਾਂ ਹੁੰਦੀਆਂ
ਇਹ ਕਹਿ ਰਹੇ ਆ ਸਾਨੂੰ, ਉਹਨਾਂ ਨੇ ਕਿਹਾ ਵਾ ਜਿਹੜੇ
ਕਿਹਨਾਂ ਨੇ?
ਨੇ, ਮੈਂ ਨਹੀਂ ਬੋਲਦਾ, ਠੀਕ ਆ?
ਕਲੋਨੀਆਂ ਦੇ ਜਿੰਦਰ ਨੇ, ਐਮਸੀ,
ਜਿੰਦਰ ਕਿਉਂ ਕਹੂਗਾ
ਮੇਰੀ ਭੈਣ ਬਾਰੇ ਕੋਈ
ਨਹੀਂ ਨਹੀਂ, ਜਿੰਦਰ ਕਿਉਂ
ਜੀ?
ਬੋਲੂਗਾ, ਗਲਤ ਗੱਲ ਕਰੂਗਾ,
ਕਹੂਗਾ?
ਜਿੰਦਰ ਦੀ ਕਿਹੜੀ ਕਲਾੜੀ ਥੱਲੇ ਬਾਂਹ ਆਈ
ਮੈਂ
ਹੂੰ ਹੂੰ
ਆ, ਦੱਸੋ ਮੈਨੂੰ।
ਵੱਢੂ ਇਹਨੂੰ ਫੜ ਕੇ,
ਇਹੀ ਕਹਿ ਰਹੇ ਨੇ।
ਕੌਣ ਕਹਿ ਰਿਹਾ? ਕਿਹਨੂੰ ਕਿਹਾ ਇਹਨਾਂ ਨੇ?
ਤੁਸੀਂ ਕਿਹਾ ਵਾ,
ਰਿਪੋਰਟਰ,
ਕੀ
ਤੁਸੀਂ ਕਿਹਨੂੰ ਕਿਹਾ ਜੀ ਵੀ ਜਿੰਦਰ ਨੇ ਵੀਡੀਓ ਲਵਾ?
ਤੁਸੀਂ ਕਿਹਾ ਵੀ ਜਿੰਦਰ ਨੇ ਕਿਹਾ ਵਾ ਵੀਡੀਓ ਲਵਾ।
ਨਹੀਂ, ਕੋਣ ਨੇ ਕਿਹਾ?
ਰਿਪੋਰਟਰ ਨੇ ਕਿਹਾ ਵਾ ਵੀ ਜੇ ਜਿੰਦਰ ਕਹੂਗਾ ਵੀਡੀਓ ਡਿਲੀਟ ਕਰਨੀ ਅਸੀਂ ਤਾਂ ਕਰਾਂਗੇ, ਇਹ ਗੱਲ ਹੋਈ ਆ।
ਕਿਹਨੂੰ ਕਿਹਾ ਅਸੀਂ? ਜਿੰਦਰ ਕੌਣ ਹੁੰਦਾ ਵਾ ਇਸ ਚੀਜ਼ ਦਾ ਵੀਡੀਓ ਡਿਲੀਟ ਕਰਾਉਣ ਵਾਲਾ?
ਕਿਹਨੂੰ ਕਿਹਾ ਵਾ?
ਮੈਨੂੰ ਨਹੀਂ ਪਤਾ ਹੈਗਾ ਤੁਸੀਂ ਕਿਹਾ ਜਾਂ ਨਹੀਂ ਕਿਹਾ, ਪਰ ਮੈਨੂੰ ਸੁਣਨ ਚ ਆਇਆ, ਠੀਕ ਆ ਨਾ?
ਨਹੀਂ, ਜਿੰਦਰ ਕੌਣ ਹੁੰਦਾ ਇਸ ਚੀਜ਼ ਨੂੰ ਵੀਡੀਓ ਡਿਲੀਟ ਕਰਾਉਣ ਵਾਲਾ? ਗਲਤ ਗੱਲ ਨਾ ਕਰੋ, ਨਾ ਗਲਤ ਅਸੀਂ ਸਹਿੰਦੇ, ਨਾ ਗਲਤ ਬਰਦਾਸ਼ਤ ਕਰਦੇ ਆ।
ਚਲੋ ਠੀਕ ਆ,
ਅਸੀਂ ਤੁਹਾਡੇ ਪੱਖ ਲੈਣੇ ਨੇ।
ਅਸੀਂ ਤੁਹਾਡੇ ਪੱਖ ਲੈਣੇ, ਹੁਣ ਲੈ ਲਏ, ਹੁਣ ਪਬਲਿਕ ਨਿਰਣੇ ਕਰੇਗੀ ਇਸ ਚੀਜ਼ ਦਾ।
ਹਾਂ।
ਪਬਲਿਕ ਕੀ ਕਰੇਗੀ? ਪਬਲਿਕ ਨੇ ਕੁਛ
ਦੋਸਤੋ, ਇੱਥੇ ਲੜਾਈ ਝਗੜੇ ਦਾ ਮਾਹੌਲ ਹੋ ਗਿਆ ਸੀ, ਆਪਸੀ ਪਿਓ ਪੁੱਤ ਟਕਰਾਓ ਹੋ ਗਿਆ ਸੀਗਾ। ਚਲੋ ਫਿਰ ਵੀ ਸ਼ਾਂਤ ਹੋ ਗਿਆ।
ਠੀਕ ਆ?
ਇਹਨਾਂ ਨੇ ਕੱਲ ਨੂੰ ਇੱਕ ਹੋ ਜਾਣਾ ਪਿਓ ਪੁੱਤ ਨੇ, ਤੇ ਹਜੇ ਗੱਲਬਾਤ ਚੱਲ ਰਹੀ ਹੈ।
ਤੁਹਾਡਾ ਮੀਆਂ ਬੀਬੀ ਦਾ ਝਗੜਾ, ਜੋ ਮਰਜ਼ੀ ਕਰ, ਜੋ ਮਰਜ਼ੀ ਬੋਲ, ਮੈਂ ਨਹੀਂ ਬੋਲਿਆ ਵਿੱਚ ਕੁਝ, ਠੀਕ ਆ?
ਆਓ ਆਪਾਂ ਦੇਖਦੇ ਰਹੋ ਅੰਸ਼ ਟੀਵੀ ਤੋਂ ਪੱਤਰਕਾਰ ਸੋਨੂ ਭਾਟੀਆ ਦੀ ਰਿਪੋਰਟ।
ਮੇਰੀ ਭੈਣ ਬਾਰੇ ਕੋਈ ਗਲਤ ਗੱਲ ਕੀਤੀ ਜਾਂ ਇਹ ਆ ਜਾਂ ਕੋਈ ਹੋਰ, ਉਹ ਮੁੰਡਾ ਛੋਟਾ ਭਰਾ ਮੇਰਾ, ਠੀਕ ਆ?
ਨਹੀਂ, ਉਹਨੇ ਫਿਰ ਜਗਦੇਵ ਆਪ ਮੰਨਦਾ ਵੀ ਉਹਨੇ ਜ਼ਹਿਰ ਖਾਧੀ ਆ, ਕਿਉਂ ਖਾਧੀ ਫਿਰ ਕੁੜੀ ਨੇ?
ਤੈਂ ਕੀ ਲੈਣਾ ਇਸ ਚੀਜ਼ ਤੋਂ? ਤੇਰੀ ਕੁੜੀ ਆ, ਤੈਂ ਕੀ ਲੈਣਾ ਇਸ ਚੀਜ਼ ਤੋਂ ਵੀ ਜ਼ਹਿਰ ਕਿਉਂ ਖਾਧੀ ਆ?
ਉਹ ਜਦ ਤੁਹਾਡੀ ਕੁੜੀ ਨਹੀਂ ਹੈਗੀ, ਜਦ ਤੁਹਾਡੀ ਕੁੜੀ ਹੈ ਹੀ ਨਹੀਂ ਗੀ, ਤੁਸੀਂ ਕੀ? ਅਸੀਂ ਦੋਨੋਂ ਬੱਚੇ ਆ ਨਾ, ਅਸੀਂ ਦੋਨੋਂ ਬੱਚੇ ਤੁਹਾਡੇ ਆ ਨਾ।
ਤੈਨੂੰ ਚਾਰ ਕੰਧਾਂ ਦੇ ਵਿੱਚ ਵਿਜ਼ਨ ਲੱਗਿਆ ਹੋਇਆ ਵਾ ਵੀ ਮੈਂ ਚਾਰ ਕੰਧਾਂ ਦੇ ਵਿੱਚ ਦੇਖਦਾ ਪਿਆ ਵਾਂ ਕੁੜੀ ਨੇ ਜ਼ਹਿਰ
ਸਾਲ ਬਾਅਦ, ਸਾਲ ਹੋ ਗਿਆ ਉਹਨੂੰ ਮਰੀ ਨੂੰ,
ਤੁਸੀਂ
ਖਾਧੀ ਆ।
ਤੁਹਾਨੂੰ ਹੁਣ ਯਾਦ ਆ ਗਈ।
ਬੈਠ ਕੇ ਨਾ ਇਹਦੇ ਨਾਲ ਆਮੋ ਸਾਹਮਣੇ ਨੁਮਾਇੰਦਿਆਂ ਦੇ ਵਿੱਚ ਗੱਲ ਕਰੋ, ਐਦਾਂ ਗੱਲ ਨਾ ਕਰੋ।
ਕੋਈ ਨਹੀਂ ਪੁੱਤ।
ਉਰੇ ਗੱਲ ਕਰ, ਇੱਧਰ ਗੱਲ ਕਰ ਮੇਰੇ ਨਾਲ, ਆ ਜਾ ਬੈਠ ਕੇ ਗੱਲ ਕਰੀਏ, ਆ ਜਾ।
ਹਾਂ।